Ludhiana Lok Sabha seat ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਰਵਨੀਤ ਬਿੱਟੂ ਨੂੰ ਟਿਕਟ ਮਿਲਣ ਦੀ ਖੁਸ਼ੀ 'ਚ ਕੁਝ ਕਾਂਗਰਸੀ ਸਮਰਥਕ ਆਪਣੀਆਂ ਹੱਦਾਂ ਭੁੱਲ ਗਏ। ਦਰਅਸਲ ਬਿੱਟੂ ਦੇ ਸਵਾਗਤ ਲਈ ਸਟੇਜ ਦੇ ਕੋਲ ਕੁਝ ਸਮਰਥਕ ਟਾਟਾ ਸਫਾਰੀ ਗੱਡੀ 'ਚ ਸ਼ਰੇਆਮ ਸ਼ਰਾਬ ਪੀਂਦੇ ਨਜ਼ਰ ਆਏ। ਇਹ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਗੱਡੀ ਨੂੰ ਕਾਂਗਰਸੀ ਕੌਂਸਲਰ ਨੇ ਕਿਸ ਤਰ੍ਹਾਂ ਬਾਰ ਬਣਾ ਦਿੱਤਾ ਹੈ। ਇਸ ਸਫਾਰੀ ਗੱਡੀ ਦੀ ਨੰਬਰ ਪਲੇਟ ਦੇ ਉੱਪਰ ਕੌਂਸਲਰ ਲਿਖਿਆ ਨਜ਼ਰ ਆ ਰਿਹਾ ਸੀ। ਵੀਡੀਓ ਨੂੰ ਬਣਦਾ ਦੇਖ ਕਿਸੇ ਨੇ ਕੌਂਸਲਰ ਵਾਲੀ ਨੰਬਰ ਪਲੇਟ ਹਟਾ ਦਿੱਤੀ। ਇਸ ਦੌਰਾਨ ਕੌਂਸਲਰ ਵੀ ਆਪਣੇ ਉੱਪਰ ਲੱਗੇ ਇਲਜ਼ਾਮਾਂ ਤੋਂ ਭੱਜਦਾ ਨਜ਼ਰ ਆਇਆ ਤੇ ਸਾਫ਼ ਮੁੱਕਰ ਗਿਆ ਕਿ ਇਹ ਗੱਡੀ ਉਸ ਦੀ ਹੈ ਹੀ ਨਹੀਂ।
ਮੇਰੀ ਗੱਡੀ ਨਹੀਂ ਹੈਗੀ, ਨਾ ਮੇਰਾ ਕੁਛ ਹੈਗਾ।
ਗੱਡੀ 'ਚ ਤੁਸੀਂ ਪੀ ਰਹੇ ਸੀ?
ਮੇਰਾ ਕੋਈ ਤਲਕ ਨਹੀਂ ਗੱਡੀ ਨਾਲ। ਮੇਰਾ ਕੋਈ ਤਲਕ ਨਹੀਂ ਗੱਡੀ ਨਾਲ।
ਗੱਡੀ ਕਿਹਦੀ
ਜਿਹਦੀ ਗੱਡੀ ਹੈ ਉਹਨੂੰ ਪੁੱਛੋ।
ਤੁਸੀਂ ਪੀ ਰਹੇ ਸੀ?
ਮੇਰਾ ਗੱਡੀ ਨਾਲ ਕੋਈ ਤਲਕ ਨਹੀਂ ਹੈਗਾ।
ਗੱਡੀ 'ਚ ਬੈਠੇ ਸੀ ਤੁਸੀਂ?
ਤੁਸੀਂ ਰੋਲਾ ਪਾਈ ਜਾਓ ਜਾਂ ਜਿਹੜਾ ਪਾਣਾ ਪਾ ਲਓ।
ਜਦਕਿ ਕੈਬਨਿਟ ਮੰਤਰੀ Bharat Bhushan Ashu ਨੇ ਸ਼ਰਾਰਤੀ ਅਨਸਰਾਂ ਤੇ ਸਖਤ ਕਾਰਵਾਈ ਦੀ ਗੱਲ ਕਹੀ ਹੈ, ਜਦਕਿ ਪੁਲਿਸ ਨੇ ਮੰਨਿਆ ਹੈ ਕਿ ਉਹਨਾਂ ਨੇ ਗੱਡੀ 'ਚ ਸ਼ਰਾਬ ਪੀਂਦੇ ਕੁਝ ਲੋਕ ਕਾਬੂ ਕੀਤੇ ਨੇ।
ਕੌਂਸਲਰ ਦੀ ਗੱਡੀ ਦੇ ਵਿੱਚ ਚਾਰ ਜਣੇ ਸ਼ਰਾਬ ਪੀ ਰਹੇ ਸੀ ਸਰ, ਉਹਨਾਂ ਦੀ ਗੱਡੀ ਨੂੰ ਸ਼ਰਾਬ ਬਾਰੇ ਕੀ ਕਹਿਣਾ?
ਜਿਹੜਾ ਵੀ ਗਲਤ ਅਨਸਰ ਹੈ, ਉਹਨੂੰ ਸਬਕ ਜ਼ਰੂਰ ਸਿਖਾਉਣਗੇ। ਪੁਲਿਸ ਵਾਲੇ ਆਪਣੀ ਡਿਊਟੀ ਕਰ ਰਹੇ, ਉਹ ਜ਼ਰੂਰ ਕਰਨ, ਚਾਹੇ ਉਹਦੇ 'ਚ ਕੋਈ ਵੀ ਕਾਉਂਸਲਰ ਹੋਵੇ।
ਦਾਰੂ ਪੀਂਦੇ ਬੰਦੇ ਨੂੰ ਗੱਡੀ ਲੈ ਕੇ ਗਏ ਆ ਥਾਣੇ, ਉਹਦੇ ਖਿਲਾਫ ਜਿਹੜੀ ਵੀ ਬਣਦੀ ਕਾਨੂੰਨੀ ਕਾਰਵਾਈ ਹੋਊਗੀ ਕੀਤੀ ਜਾਊਗੀ। ਮੈਂ ਅਜੇ ਦੇਖਿਆ ਨਹੀਂ ਕੁਝ ਵੀ, ਮੈਨੂੰ ਪਤਾ ਲੱਗਿਆ, ਪਰ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੋਏਗੀ ਉਹ ਕੀਤੀ ਜਾਊ।
ਬਹਰਹਾਲ ਸੂਬੇ ਵਿੱਚ ਨਸ਼ੇ ਦਾ ਖਾਤਮਾ ਕਰਨ ਦੇ ਐਲਾਨ ਦੇ ਨਾਲ ਕਾਂਗਰਸ ਸਰਕਾਰ ਸੱਤਾ ਵਿੱਚ ਆਈ ਸੀ, ਪਰ ਸ਼ਰੇਆਮ ਪਬਲਿਕ ਪਲੇਸ ਤੇ ਖੁਸ਼ੀ ਮਨਾਉਣ ਲਈ ਸ਼ਰਾਬ ਪੀਂਦੇ ਇਹਨਾਂ ਕਾਂਗਰਸੀ ਆਗੂਆਂ ਨੂੰ ਦੇਖ ਕੇ ਲੱਗਦਾ ਹੈ ਕਿ ਸਰਕਾਰ ਨੂੰ ਨਸ਼ੇ ਰੋਕਣ ਦੀ ਸ਼ੁਰੂਆਤ ਪਹਿਲਾਂ ਆਪਣੇ ਮੰਤਰੀਆਂ ਤੋਂ ਹੀ ਕਰਨੀ ਚਾਹੀਦੀ ਹੈ, ਕਿਉਂਕਿ ਸਰਕਾਰ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਸਿਰਫ ਨਸ਼ੇ ਦੇ ਮੁੱਦੇ ਤੇ ਭਾਸ਼ਣ ਦੇਣ ਨਾਲ ਕੁਝ ਨਹੀਂ ਹੋਣਾ, ਉਸ ਤੇ ਅਮਲ ਪਹਿਲਾਂ ਖੁਦ ਕਰਨਾ ਪੈਣਾ ਹੈ। Ludhiana ਤੋਂ ਤਰਸੇਮ ਭਾਰਦਵਾਜ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। ਐਸ ਡੀ ਐਸ ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।